ਓਏ ਉਹੀ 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 yudh nasheya virudh, ਨਸ਼ਾ ਖਤਮ ਨਹੀਂ ਹੋਇਆ?
ਕੋਈ ਜੇ ਗੱਲ ਵਾਲਾ।
ਨਹੀਂ ਹੋਇਆ ਜੀ।
ਬੋਲ ਕੇ ਦੱਸ।
ਆਹ ਨਹੀਂ ਹੋਇਆ ਜੀ।
ਨਹੀਂ ਹੋਇਆ ਨਾ?
ਕੱਲ ਵੀ ਤੁਹਾਡੇ ਕਹੇ ਨਹੀਂ ਹੋਇਆ ਮਹਾਰਾਜ।
ਤੇ T-Shirt ਆਪਣੀ ਮੁਫਤ ਵਾਲੀ ਹੈ, ਨਾਲੇ ਮੁਫਤ ਵਾਲੀ ਨਹੀਂ, ਸਰਕਾਰ ਦੀ ਹੈ। ਸਰਕਾਰ ਕਿਹਦੀ ਹੈ? ਲੋਕਾਂ ਦੀ। ਆਪਣੀ ਦੁਕਾਨ ਹੈ?
ਹਾਂਜੀ।
ਕੱਲ੍ਹ ਛੁੱਟੀ ਮਨਾਉਣ ਡਿਆ।
ਹਾਂ, ਕੱਲ ਛੁੱਟੀ ਮਾਰੀ ਸੀ ਜਨਾਬ।
ਤੇਰੇ ਨਾਲ ਕੱਲ ਵੀ ਮੁਲਾਕਾਤ ਯਾਰੀ ਹੁਣ ਹੋ ਗਈ ਪੱਕੀ?
ਕੱਲ ਵੀ ਹੋਈ ਆ। ਪੱਕੀ ਹੋ ਗਈ ਜੀ।
ਤੇ ਕਾਂਗਰਸ ਦੀ ਵੋਟ ਪੱਕੀ?
ਤੇ ਉਹ ਜਿੰਨੀ ਟੀਮ ਸੀ ਨਾ ਉੱਥੇ ਸਾਰਿਆਂ ਨੂੰ ਕਹਿਣਾ।
ਠੀਕ ਹੈ ਜੀ।
ਓਏ ਉਹੀ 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 yudh nasheya virudh, ਨਸ਼ਾ ਖਤਮ ਨਹੀਂ ਹੋਇਆ?
ਕੋਈ ਜੇ ਗੱਲ ਵਾਲਾ।
ਨਹੀਂ ਹੋਇਆ ਜੀ।
ਬੋਲ ਕੇ ਦੱਸ।
ਆਹ ਨਹੀਂ ਹੋਇਆ ਜੀ।
ਨਹੀਂ ਹੋਇਆ ਨਾ?
ਕੱਲ ਵੀ ਤੁਹਾਡੇ ਕਹੇ ਨਹੀਂ ਹੋਇਆ ਮਹਾਰਾਜ।
ਤੇ T-Shirt ਆਪਣੀ ਮੁਫਤ ਵਾਲੀ ਹੈ, ਨਾਲੇ ਮੁਫਤ ਵਾਲੀ ਨਹੀਂ, ਸਰਕਾਰ ਦੀ ਹੈ। ਸਰਕਾਰ ਕਿਹਦੀ ਹੈ? ਲੋਕਾਂ ਦੀ। ਆਪਣੀ ਦੁਕਾਨ ਹੈ?
ਹਾਂਜੀ।
ਕੱਲ੍ਹ ਛੁੱਟੀ ਮਨਾਉਣ ਡਿਆ।
ਹਾਂ, ਕੱਲ ਛੁੱਟੀ ਮਾਰੀ ਸੀ ਜਨਾਬ।
ਤੇਰੇ ਨਾਲ ਕੱਲ ਵੀ ਮੁਲਾਕਾਤ ਯਾਰੀ ਹੁਣ ਹੋ ਗਈ ਪੱਕੀ?
ਕੱਲ ਵੀ ਹੋਈ ਆ। ਪੱਕੀ ਹੋ ਗਈ ਜੀ।
ਤੇ ਕਾਂਗਰਸ ਦੀ ਵੋਟ ਪੱਕੀ?
ਤੇ ਉਹ ਜਿੰਨੀ ਟੀਮ ਸੀ ਨਾ ਉੱਥੇ ਸਾਰਿਆਂ ਨੂੰ ਕਹਿਣਾ।
ਠੀਕ ਹੈ ਜੀ।
ਓਏ ਉਹੀ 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 yudh nasheya virudh, ਨਸ਼ਾ ਖਤਮ ਨਹੀਂ ਹੋਇਆ?
ਕੋਈ ਜੇ ਗੱਲ ਵਾਲਾ।
ਨਹੀਂ ਹੋਇਆ ਜੀ।
ਬੋਲ ਕੇ ਦੱਸ।
ਆਹ ਨਹੀਂ ਹੋਇਆ ਜੀ।
ਨਹੀਂ ਹੋਇਆ ਨਾ?
ਕੱਲ ਵੀ ਤੁਹਾਡੇ ਕਹੇ ਨਹੀਂ ਹੋਇਆ ਮਹਾਰਾਜ।
ਤੇ T-Shirt ਆਪਣੀ ਮੁਫਤ ਵਾਲੀ ਹੈ, ਨਾਲੇ ਮੁਫਤ ਵਾਲੀ ਨਹੀਂ, ਸਰਕਾਰ ਦੀ ਹੈ। ਸਰਕਾਰ ਕਿਹਦੀ ਹੈ? ਲੋਕਾਂ ਦੀ। ਆਪਣੀ ਦੁਕਾਨ ਹੈ?
ਹਾਂਜੀ।
ਕੱਲ੍ਹ ਛੁੱਟੀ ਮਨਾਉਣ ਡਿਆ।
ਹਾਂ, ਕੱਲ ਛੁੱਟੀ ਮਾਰੀ ਸੀ ਜਨਾਬ।
ਤੇਰੇ ਨਾਲ ਕੱਲ ਵੀ ਮੁਲਾਕਾਤ ਯਾਰੀ ਹੁਣ ਹੋ ਗਈ ਪੱਕੀ?
ਕੱਲ ਵੀ ਹੋਈ ਆ। ਪੱਕੀ ਹੋ ਗਈ ਜੀ।
ਤੇ ਕਾਂਗਰਸ ਦੀ ਵੋਟ ਪੱਕੀ?
ਤੇ ਉਹ ਜਿੰਨੀ ਟੀਮ ਸੀ ਨਾ ਉੱਥੇ ਸਾਰਿਆਂ ਨੂੰ ਕਹਿਣਾ।
ਠੀਕ ਹੈ ਜੀ।
ਓਏ ਉਹੀ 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 yudh nasheya virudh, ਨਸ਼ਾ ਖਤਮ ਨਹੀਂ ਹੋਇਆ?
ਕੋਈ ਜੇ ਗੱਲ ਵਾਲਾ।
ਨਹੀਂ ਹੋਇਆ ਜੀ।
ਬੋਲ ਕੇ ਦੱਸ।
ਆਹ ਨਹੀਂ ਹੋਇਆ ਜੀ।
ਨਹੀਂ ਹੋਇਆ ਨਾ?
ਕੱਲ ਵੀ ਤੁਹਾਡੇ ਕਹੇ ਨਹੀਂ ਹੋਇਆ ਮਹਾਰਾਜ।
ਤੇ T-Shirt ਆਪਣੀ ਮੁਫਤ ਵਾਲੀ ਹੈ, ਨਾਲੇ ਮੁਫਤ ਵਾਲੀ ਨਹੀਂ, ਸਰਕਾਰ ਦੀ ਹੈ। ਸਰਕਾਰ ਕਿਹਦੀ ਹੈ? ਲੋਕਾਂ ਦੀ। ਆਪਣੀ ਦੁਕਾਨ ਹੈ?
ਹਾਂਜੀ।
ਕੱਲ੍ਹ ਛੁੱਟੀ ਮਨਾਉਣ ਡਿਆ।
ਹਾਂ, ਕੱਲ ਛੁੱਟੀ ਮਾਰੀ ਸੀ ਜਨਾਬ।
ਤੇਰੇ ਨਾਲ ਕੱਲ ਵੀ ਮੁਲਾਕਾਤ ਯਾਰੀ ਹੁਣ ਹੋ ਗਈ ਪੱਕੀ?
ਕੱਲ ਵੀ ਹੋਈ ਆ। ਪੱਕੀ ਹੋ ਗਈ ਜੀ।
ਤੇ ਕਾਂਗਰਸ ਦੀ ਵੋਟ ਪੱਕੀ?
ਤੇ ਉਹ ਜਿੰਨੀ ਟੀਮ ਸੀ ਨਾ ਉੱਥੇ ਸਾਰਿਆਂ ਨੂੰ ਕਹਿਣਾ।
ਠੀਕ ਹੈ ਜੀ।
ਓਏ ਉਹੀ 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 yudh nasheya virudh, ਨਸ਼ਾ ਖਤਮ ਨਹੀਂ ਹੋਇਆ?
ਕੋਈ ਜੇ ਗੱਲ ਵਾਲਾ।
ਨਹੀਂ ਹੋਇਆ ਜੀ।
ਬੋਲ ਕੇ ਦੱਸ।
ਆਹ ਨਹੀਂ ਹੋਇਆ ਜੀ।
ਨਹੀਂ ਹੋਇਆ ਨਾ?
ਕੱਲ ਵੀ ਤੁਹਾਡੇ ਕਹੇ ਨਹੀਂ ਹੋਇਆ ਮਹਾਰਾਜ।
ਤੇ T-Shirt ਆਪਣੀ ਮੁਫਤ ਵਾਲੀ ਹੈ, ਨਾਲੇ ਮੁਫਤ ਵਾਲੀ ਨਹੀਂ, ਸਰਕਾਰ ਦੀ ਹੈ। ਸਰਕਾਰ ਕਿਹਦੀ ਹੈ? ਲੋਕਾਂ ਦੀ। ਆਪਣੀ ਦੁਕਾਨ ਹੈ?
ਹਾਂਜੀ।
ਕੱਲ੍ਹ ਛੁੱਟੀ ਮਨਾਉਣ ਡਿਆ।
ਹਾਂ, ਕੱਲ ਛੁੱਟੀ ਮਾਰੀ ਸੀ ਜਨਾਬ।
ਤੇਰੇ ਨਾਲ ਕੱਲ ਵੀ ਮੁਲਾਕਾਤ ਯਾਰੀ ਹੁਣ ਹੋ ਗਈ ਪੱਕੀ?
ਕੱਲ ਵੀ ਹੋਈ ਆ। ਪੱਕੀ ਹੋ ਗਈ ਜੀ।
ਤੇ ਕਾਂਗਰਸ ਦੀ ਵੋਟ ਪੱਕੀ?
ਤੇ ਉਹ ਜਿੰਨੀ ਟੀਮ ਸੀ ਨਾ ਉੱਥੇ ਸਾਰਿਆਂ ਨੂੰ ਕਹਿਣਾ।
ਠੀਕ ਹੈ ਜੀ।